ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਆਪਾਂ ਅੱਜ ਕੁਝ ਤੁਹਾਡੇ ਨਾਲ ਗੱਲਾਂ ਸਾਂਝੀਆਂ ਕਰਾਂਗੇ ਜਿਵੇਂ ਕਿ ਸਵੇਰੇ ਜਲਦੀ ਉੱਠਣ ਦੇ ਪੰਜ ਤਰੀਕੇ ਅਸੀਂ ਸਾਰੇ ਸਵੇਰੇ ਜਲਦੀ ਉੱਠਣਾ ਚਾਹੁੰਦੇ ਹਾਂ ਤਾਂ ਜੋ ਅਸੀਂ ਉਹ ਸਾਰੇ ਕੰਮ ਕਰ ਸਕੀਏ ਜਿਨ੍ਹਾਂ ਨੂੰ ਅਸੀਂ ਬਹੁਤ ਸਮੇਂ ਤੋਂ ਆਪਣਾ ਸਮਾਂ ਨਹੀਂ ਦੇ پا ਰਹੇ ਜਿਵੇਂ ਕਿ ਯੋਗਾ ਕਰਨਾ ਪਾਠ ਕਰਨਾ ਡਾਇਰੀ ਲਿਖਣੀ ਅਤੇ ਕਸਰਤ ਕਰਨੀ ਬਹੁਤ ਕੋਸ਼ਿਸ਼ਾਂ ਕਰਨ ਦੇ باوجود ਵੀ ਅਸੀਂ ਸਵੇਰੇ ਉੱਠ ਨਹੀਂ ਪਾਉਂਦੇ ਸਵੇਰੇ ਉੱਠਣ ਦੇ ਬਹੁਤ ਸਾਰੇ ਫਾਇਦੇ ਹਨ ਜਿਵੇਂ ਕਿ ਇਸ ਨਾਲ ਸਾਡੇ ਕੋਲ ਲੋਕਾਂ ਨਾਲੋਂ ਵੱਧ ਸਮਾਂ ਹੁੰਦਾ ਹੈ ਆਪਣੇ ਆਪ ਨੂੰ ਦੇਣ ਲਈ ਇਸ ਤੋਂ ਇਲਾਵਾ ਸਵੇਰੇ ਜਲਦੀ ਉੱਠਣ ਨਾਲ ਅਸੀਂ ਸਾਰਾ ਦਿਨ ਤਰੋਤਾਜ਼ਾ ਮਹਿਸੂਸ ਕਰਦੇ ਹਾਂ ਸੋ ਅੱਜ ਅਸੀਂ ਗੱਲ ਕਰਾਂਗੇ ਕੁਝ ਅਜਿਹੇ ਸੁਝਾਵਾਂ ਬਾਰੇ ਜਿਸ ਨਾਲ ਕਿ ਅਸੀਂ ਸਵੇਰੇ ਜਲਦੀ ਉੱਠ ਸਕੀਏ ਜੇਕਰ ਤੁਸੀਂ ਵੀ ਜਲਦੀ ਉੱਠਣ ਦੇ ਸੁਝਾਅ ਲੱਭ ਰਹੇ ਹੋ ਤਾਂ ਇਹ ਮੇਰੀ ਵੀਡੀਓ ਤੁਸੀਂ ਪੂਰੀ ਦੇਖਣਾ ਆਓ ਆਪਾਂ ਇਹਨਾਂ ਸੁਝਾਵਾਂ ਦੀ ਗੱਲ ਕਰੀਏ ਨੰਬਰ 1 ਸਭ ਤੋਂ ਪਹਿਲਾਂ ਤਾਂ ਆਪਣਾ ਅਲਾਰਮ ਬਦਲੋ ਅਸਲ ਵਿੱਚ ਹੁੰਦਾ ਕੀ ਹੈ ਕਿ ਅਸੀਂ ਜਿਹੜਾ అలਾਰਮ ਰੋਜ਼ ਵਰਤ ਰਹੇ ਹੁੰਦੇ ਹਾਂ ਉਸ ਦੀ ਸਾਡੇ ਕੰਨਾਂ ਨੂੰ ਆदत ਜਿਹੀ ਬਣ ਜਾਂਦੀ ਹੈ ਸੋ ਸਭ ਤੋਂ ਪਹਿਲਾਂ ਤਾਂ ਆਪਣਾ అలਾਰਮ ਟਿਊਨ ਬਦਲ ਕੇ ਕੋਈ ਵੀ ਦਿਲਚਸਪ ਟੂਨ ਰੱਖ ਲਵੋ ਸੁਝਾਅ ਨੰਬਰ 2 ਇੱਕ ਰੂਟੀਨ ਬਣਾਓ ਤੁਹਾਨੂੰ ਆਪਣੇ ਆਪ ਲਈ ਇੱਕ ਰੂਟੀਨ ਬਣਾਉਣੀ ਚਾਹੀਦੀ ਹੈ ਇੰਟਰਨੈਟ ਤੋਂ ਪੜ੍ਹ ਕੇ ਕਿਸੇ ਹੋਰ ਦੀ ਰੂਟੀਨ ਨੂੰ ਆਪਣੀ ਜ਼ਿੰਦਗੀ ਵਿੱਚ ਕਾਪੀ ਨਾ ਕਰੋ ਜੀ ਸਗੋ ਆਪਣੀ ਰੂਟੀਨ ਆਪ ਬਣਾਓ ਤੁਹਾਡੇ ਕੋਲ ਸਵੇਰੇ ਉੱਠਣ ਤੋਂ ਲੈ ਕੇ ਸੌਣ ਤੱਕ ਦੀ ਪੂਰੀ ਰੂਟੀਨ ਹੋਣੀ ਚਾਹੀਦੀ ਹੈ ਇਸ ਨਾਲ ਤੁਹਾਡੇ ਸਰੀਰ ਨੂੰ ਜਲਦੀ ਉੱਠਣ ਵਿੱਚ ਮਦਦ ਮਿਲੇਗੀ ਅਤੇ ਹੌਲੀ-ਹੌਲੀ ਤੁਹਾਡੇ ਸਰੀਰ ਅਤੇ ਦਿਮਾਗ ਨੂੰ ਇਸ ਦੀ ਆਦਤ ਬਣ ਜਾਵੇਗੀ ਸੁਝਾ ਨੰਬਰ 3 ਜਲਦੀ ਸੌਣ ਦੀ ਆਦਤ ਪਾਓ देर रात तक जागना भी सवेरे जल्दी उठने ਲਈ ਮੁਸੀਬਤ ਬਣਦਾ ਹੈ ਸੋ ਰੋਜ਼ ਰਾਤ ਨੂੰ ਜਲਦੀ ਅਤੇ ਇੱਕ ਪੱਕੇ ਟਾਈਮ ਤੇ ਸੌਣ ਲਈ ਜਾਓ ਸੁਝਾਅ ਨੰਬਰ 4 ਸ਼ੁਰੂ ਵਿੱਚ ਕੇਵਲ ਬਿਸਤਰੀ ਵਿੱਚੋਂ ਬਾਹਰ ਆਉਣ ਨੂੰ ਹੀ ਪਹਿਲ ਦਿਵੋ ਸ਼ੁਰੂਆਤੀ ਦਿਨਾਂ ਵਿੱਚ ਆਪਣੇ ਦਿਮਾਗ ਉੱਤੇ ਇਸ ਚੀਜ਼ ਦਾ ਬੋਝ ਨਾ ਬਣਾਓ ਕਿ ਇਹ ਤੁਸੀਂ ਕਿੰਨਾ ਕੁਝ ਕਰਨਾ ਹੈ ਸਗੋਂ ਇਹ ਸੋਚੋ ਕਿ ਮੈਂ ਸਿਰਫ ਆਪਣੇ ਬਿਸਤਰੇ ਤੋਂ ਬਾਹਰ ਨਿਕਲ ਕੇ ਸੁਸਤੀ ਦੂਰ ਕਰਨੀ ਹੈ ਅਤੇ ਇੱਕ ਗਲਾਸ ਪਾਣੀ ਪੀਣਾ ਹੈ ਸੁਝਾਅ ਨੰਬਰ 5 ਆਪਣੇ ਮੋਬਾਈਲ ਫੋਨ ਨੂੰ ਸੌਣ ਤੋਂ ਕੁਝ ਚਿਰ ਪਹਿਲਾਂ ਬੰਦ ਕਰ ਦਿਓ ਸੌਣ ਤੋਂ ਪਹਿਲਾਂ ਆਪਣੇ ਮੋਬਾਈਲ ਫੋਨ ਦੀ ਵਰਤੋਂ ਨਾ ਕਰੋ ਇਸ ਨਾਲ ਤੁਹਾਡੀਆਂ ਅੱਖਾਂ ਤੇ ਪ੍ਰਭਾਵ ਪੈਂਦਾ ਹੈ ਅਤੇ ਇਸ ਵਿੱਚੋਂ ਨਿਕਲਣ ਵਾਲੀ ਨੀਲੀ ਰੋਸ਼ਨੀ ਤੁਹਾਡੀ ਨੀਂਦ ਨੂੰ ਪ੍ਰਭਾਵਿਤ ਕਰਦੀ ਹੈ ਇਸ ਦੀ ਬਜਾਏ ਕੋਈ ਚੰਗੀ ਕਿਤਾਬ ਪੜਨ ਦੀ ਆਦਤ ਪਾਓ ਜਲਦੀ ਜਾਗਣਾ ਤੁਹਾਡੇ ਦਿਨਾਂ ਹਫ਼ਤਿਆਂ ਅਤੇ ਜੀਵਨ ਨੂੰ ਸਫਲਤਾ ਤਿਆਰ ਕਰਦਾ ਹੈ ਇਸ ਲਈ ਕੋਸ਼ਿਸ਼ ਕਰਕੇ ਇਸ ਨੂੰ ਆਪਣੀ ਜ਼ਿੰਦਗੀ ਦਾ ਹਿੱਸਾ ਬਣਾਓ ਸ਼ੁਰੂਆਤੀ ਦਿਨਾਂ ਵਿੱਚ ਕੁਝ ਦਿੱਕਤਾਂ ਜ਼ਰੂਰ ਆਉਂਦੀਆਂ ਹਨ ਪਰ ਜਦੋਂ ਇਹ ਤੁਹਾਡੀ ਰੁਟੀਨ ਦਾ ਹਿੱਸਾ ਬਣ ਜਾਵੇਗੀ ਤਾਂ ਤੁਸੀਂ ਉਸ ਜ਼ਿੰਦਗੀ ਦਾ ਆਨੰਦ ਲੈ ਸਕੋਗੇ ਜਿਸ ਦੀ ਕਦੇ ਤੁਸੀਂ ਕਲਪਨਾ ਕੀਤੀ ਹੋਵੇਗੀ ਜੇ ਤੁਹਾਨੂੰ ਇਹ ਕਹਾਣੀ ਚੰਗੀ ਲੱਗੀ ਤਾਂ ਸ਼ੇਅਰ ਸਬਸਕ੍ਰਾਈਬ ਅਤੇ ਲਾਈਕ ਜਰੂਰ ਕਰਨਾ ਜੀ